ਰਾਜਾ ਵੜਿੰਗ ਨੇ ਜੋ ਜਾਤੀਵਾਦ ਨੂੰ ਲੈ ਕੇ ਬਿਆਨ ਦਿੱਤਾ ਉਸ ਦੇ ਉੱਤੇ ਹੁਣ ਸਿਆਸੀ ਕਮਸਾਨ ਛਾ ਰਹੀ ਹੈ ਲਗਾਤਾਰ ਕਈ ਸਵਾਲ ਹੈ ਜਿਹੜੇ ਕਿ ਹੁਣ ਚੱਕੇ ਜਾ ਰਹੇ ਨੇ ਤੇ ਉਥੇ ਹੀ ਮਾਫੀ ਦੀ ਮੰਗ ਵੀ ਕੀਤੀ ਜਾ ਰਹੀ ਹੈ ਹਾਲਾਂਕਿ ਰਾਚਾ ਵੜਿੰਗ ਨੇ ਮਾਫੀ ਮੰਗ ਲਈ ਹੈ ਦੂਜੇ ਪਾਸੇ ਉੱਥੇ ਇਹਨਾਂ ਨੇ ਕਿਹਾ ਹੈ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ ਜਿਸ ਤੋਂ ਬਾਅਦ ਹੁਣ ਅਰਸ਼ਦੀਪ ਕੁਲੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਰਾਚਾ ਵੜਿੰਗ ਇਹ ਗੱਲ ਕਹਿ ਰਹੇ ਨੇ ਕਿ ਜੋ ਬਿਆਨ ਦਿੱਤੇ ਨੇ ਉਹ ਹਮੇਸ਼ਾ ਦੀ ਤਰ੍ਹਾਂ ਉਹਨਾਂ ਨੇ ਕਿਹਾ ਕਿ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ ਤੇ ਦੂਜੇ ਪਾਸੇ ਅਰਸ਼ਦੀਪ ਕੁਲੇਰ ਦਾ ਕਹਿਣਾ ਹੈ ਕਿ ਜੇਕਰ ਐਨੇ ਹੀ ਤੋੜ ਮਰੋੜ ਕੇ ਬਿਆਨਾਂ ਨੂੰ ਪੇਸ਼ ਕੀਤਾ ਗਿਆ ਤਾਂ ਉਸ ਦੇ ਉੱਤੇ ਪਰਚਾ ਦਰਜ ਕਰਵਾਓ ਤੇ ਜੇਕਰ ਜੇਹਾ ਨਹੀਂ ਹੋਇਆ ਤਾਂ ਤੁਸੀਂ ਮਾਫੀ ਮੰਗੋ ਜਨਤਾ ਤੋਂ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਨੇ ਕਈ ਸਵਾਲਾਂ ਦੇ ਵਿੱਚ ਹੁਣ ਕਾਂਗਰਸ ਪਾਰਟੀ ਕੇ ਏਰੀਆ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆ ਦੇਖੋ ਜਿਸ ਤਰੀਕੇ ਦੇ ਬਿਆਨ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਦੇ ਰਹੇ ਨੇ ਉਹਦੇ ਤੇ ਤਾਂ ਰਾਹੁਲ ਗਾਂਧੀ ਸਾਹਿਬ ਦਾ ਸਪਸ਼ਟਿਕਰਨ ਬਣਦਾ ਕਿਉਂਕਿ ਰਾਜਾ ਵੜਿੰਗ ਨੇ ਕਾਂਗਰਸ ਦੀ ਸੋਚ ਰਾਜਨੀਤੀ ਤੇ ਮਾਨਸਿਕਤਾ ਇਹਦਾ ਖੁੱਲ ਕੇ ਲੋਕਾਂ ਦੇ ਸਾਹਮਣੇ ਮੁਜ਼ਾਕਰہ ਕੀਤਾ ਹਲੇ ਪਿਛਲੇ ਦਿਨੀ ਫਿਰਕੂਵਾਦੀ ਸਿਆਸਤ ਕਰਨ ਲੱਗੇ ਖਾਲਿਸਤਾਨ ਦਾ ਬਿਆਨ ਦਿੱਤਾ ਤੇ ਕੱਲ ਕਾਂਦੀ ਜੀ ਜਿਹੜੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਜੀ ਸੀ ਉਹ ਮਜਬੀਤ ਸਿੰਘ ਰੰਗ ਕਾਲਾ ਪੱਠੇ ਪਾਉਂਦੇ ਸੀ ਕਾਂਗਰਸ ਨੇ ਚਾਕੇ ਦੇਸ਼ ਦਾ ਗ੍ਰਹਿ ਮੰਤਰੀ ਬਣਾਤਾ ਮੈਂ ਰਾਹੁਲ ਗਾਂਧੀ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਕਾਂਗਰਸ ਜਾਂ ਦੇਸ਼ ਦੇ ਵਿੱਚ ਕਾਂਗਰਸ ਰਾਜਾ ਵੜਿੰਗ ਦੇ ਬਿਆਨ ਨਾਲ ਸਹਿਮਤ ਹੈ ਕਿ ਸਮਾਜ ਦੇ ਵਿੱਚ ਕਾਂਗਰਸ ਵੱਡੀਆਂ ਪਾਉਣੀਆਂ ਚਾਹੁੰਦੀ ਹੈ ਔਰ ਅੱਜ ਸਪਸ਼ਟੀਕਰਨ ਦੇਣਾ ਹੈ ਰਾਜਾ ਵੜਿੰਗ ਕਿਉਂਕਿ ਹੁਣ ਚਾਰੇ ਪਾਸਿਓਂ ਘਿਰ ਕੇ ਨਿੰਦਾ ਹੋ ਰਹੀ ਹੈ ਹੁਣ ਕਹਿੰਦੇ ਜੀ ਬੂਟਾ ਸਿੰਘ ਜੀ ਤਾਂ ਮੇਰੇ ਪਿਤਾ ਸમાન ਆ ਉਹ ਤਾਂ ਉਹ ਸਮਿਆਂ ਦੇ ਵਿੱਚ ਗ੍ਰੈਜੂਏਟ ਸੀ ਕੀ ਗੱਲ ਕੱਲ ਪਿਆਨ ਦੇਣੇ ਨਹੀਂ ਪਤਾ ਸੀ ਜਦੋਂ ਬਿਆਨ ਦਿੱਤਾ ਕਿ ਜੀ ਬੂਟਾ ਸਿੰਘ ਮੇਰੇ ਪਿਤਾ ਸમાન ਨੇ ਔਰ ਸਪਸ਼ਟੀਕਰਨ ਦੇਣਾ ਹੈ ਫੇਰ ਇੱਕ ਨਵੀਂ ਕੌਂਟਰੋਵਰਸੀ ਕਹਿੰਦੇ ਜੀ ਦੇਖੋ ਗاندی ਜੈਲ ਸਿੰਘ ਜੀ ਨੂੰ ਦੇਸ਼ ਦਾ ਰਾਸ਼ਟਰਪਤੀ ਬਣਾਤਾ ਸੀ ਅਸੀਂ ਬੂਟਾ ਸਿੰਘ ਜੀ ਤਾਂ ਗ੍ਰਹਿ ਮੰਤਰੀ ਬਣਾਇਆ ਉਹ ਤਾਂ ਕਹਿੰਦੇ ਮੈਂ ਕੱਲ ਹੀ ਦੱਸਿਆ ਆਰਮੀ ਦਾ ਜਨਰਲ ਬਣਾਤੇ ਕਾਂਗਰਸ ਨੇ ਮਤਲਬ ਇਹ ਲੋਕਾਂ ਦੇ ਵਿੱਚ ਕੋਈ ਕੈਪੇਬਿਲਟੀ ਨਹੀਂ ਸੀ ਇਹ ਲੋਕਾਂ ਦੇ ਵਿੱਚ ਆਪਣੀ ਕੋਈ ਕੰਟਰੀਬਿਊਸ਼ਨ ਕੰਟਰੀਬਿਊਸ਼ਨ ਨਹੀਂ ਸੀ ਕਿ ਕੱਲੀ ਕਾਂਗਰਸ ਨੇ ਚੱਕ ਕੇ ਇਹ ਦੇਸ਼ ਦੀ ਸਰਮਹਾਰ ਸੰਸਥਾਵਾਂ ਤੇ ਪਛਾਉਤੇ ਹਨ ਤਾਂ ਫਿਰ ਅੱਜ ਵੀ ਜਿਹੜੇ ਸਾਡੇ 에ਅਰ ਫੋਰਸ ਦੇ ਚੀਫ ਨੇ ਉਹ ਵੀ ਸਰਦਾਰ ਨੇ ਉਹ ਦੱਸੋ ਜੀ ਫਿਰ ਕਿਹਦੀ ਕੰਟਰੀਬਿਊਸ਼ਨ ਸੋ ਇਸ ਤਰੀਕੇ ਦੇ ਜਿਹੜੇ ਬਿਆਨ ਨੇ ਇਹ ਸਪਸ਼ਟ ਕਰਦਾ ਹੈ ਕਿ ਸਿਰਫ ਤੇ ਸਿਰਫ ਸਮਾਜ ਨੂੰ ਤੁਸੀਂ ਲੋਕ ਵੰਡ ਕੇ ਦੇਖ ਰਹੇ ਹੋ ਗੁਰੂ ਸਾਹਿਬ ਦਾ ਤਾਂ ਉਪਦੇਸ਼ ਹੈ ਕਿ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਬੋ ਤੁਸੀਂ ਵੰਡੀਆਂ ਰੰਗ ਦੇ ਆਧਾਰ ਤੇ ਵੀ ਪਾ ਰਹੇ ਹੋ ਤੁਸੀਂ ਸਮਾਜ ਦੇ ਆਧਾਰ ਤੇ ਵੀ ਪਾ ਰਹੇ ਹੋ ਔਰ ਇਹੀ ਕਾਂਗਰਸ ਦੀ ਰਾਜਨੀਤੀ ਹੈ ਫਿਰ ਲੋਕਾਂ ਨੂੰ ਇਹ ਵੀ ਦੱਸਿਆ ਕਰੋ ਨਾ ਵੀ ਭਾਈ ਜਿਹੜੇ ਸਿੱਖਾਂ ਦੀ ਅੱਜ ਅਸੀਂ ਗੱਲ ਕਰਦੇ ਆ ਤੁਸੀਂ ਕਿ ਆਰਮੀ ਦਾ ਜਨਰਲ ਬਣਾਤੇ ਤੇ ਭਾਈ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਨਾਲ ਹਮਲਾ ਵੀ ਤਾਂ ਐਸੇ ਕਾਂਗਰਸ ਨੇ ਕੀਤਾ ਦਿੱਲੀ 'ਚ 84 ਕਤਲਿਆਂ ਵੀ ਐਸੇ ਕਾਂਗਰਸ ਨੇ ਕੀਤਾ ਜਿਹਨੂੰ ਰਜੀਵ ગાંધી ਸਾਹਿਬ ਨੇ ਡਿਫੈਂਡ ਕੀਤਾ ਇਹੀ ਰਾਜਨੀਤੀ ਅੱਜ ਤੱਕ ਕਾਂਗਰਸ ਖੇਡਦੀ ਆਈ ਹੈ ਤੇ ਇਹੀ ਰਾਜਨੀਤੀ ਨੂੰ ਬੜਾਵਾ ਦਿੱਤਾ ਜਾ ਰਿਹਾ ਸੋ ਹੁਣੇ ਸਾਰੀਆਂ ਗੱਲਾਂ ਤੇ ਰਾਹੁਲ ਗਾਂਧੀ ਨੇ ਸਪਸ਼ਟ ਕਰ ਤੇ ਜਿਹੜੇ ਰਾਜਾ ਵੜਿੰਗ ਸਾਹਿਬ ਕਹਿੰਦੇ ਨੇ ਕਿ ਜੀ ਮੇਰੇ ਜਿਹੜੀ ਸਟੇਟਮੈਂਟ ਹੈ ਉਹਨੂੰ ਤੋੜ ਮਰੋੜ ਕੇ ਪੇਸ਼ ਕਰਤਾ ਮੈਂ ਕਹਿੰਨਾ ਵੜਿੰਗ ਸਾਹਿਬ ਕਰਾਓ ਪਰਚਾ ਜਿਹਨੇ ਤੋੜੀ ਮਰੋੜੀ ਹੈ ਤੁਹਾਡੀ ਸਟੇਟਮੈਂਟ ਕਰਾਓ ਆਈਟੀ ਐਕਟ ਦਾ ਪਰਚਾ ਨਾਲੇ ਲੋਕਾਂ ਨੂੰ ਪਤਾ ਲੱਗੂ ਵੀ ਤੋੜੀ ਮਰੋੜੀ ਹੈ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਦੇਸ਼ ਤੋਂ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਕੌਮ ਤੋਂ ਇਹ ਜਿਹੜੇ ਬਿਆਨ ਨੇ ਇਹ ਹਰ ਇੱਕ ਤੁਸੀਂ ਸਿੱਖ ਦਾ ਅਪਮਾਨ ਕਰ ਰਹੇ ਹੋ ਤੁਸੀਂ ਇਹ ਜਿਹੜੀ ਜਾਤੀਵਾਦੀ ਸਿਆਸਤ ਪੰਜਾਬ ਦੇ ਵਿੱਚ ਕਰਨੀ ਚਾਹੁੰਦੇ ਹੋ ਇਹ ਪੰਜਾਬ ਨੇ ਨਿਕਾਰੀ ਹੋਈ ਹੈ ਇਹ ਪੰਜਾਬ ਦੇ ਵਿੱਚ ਚੱਲਣੀ ਨਹੀਂ ਸੋ ਸਮੁੱਚੀ ਕਾਂਗਰਸ ਸਮੇਤ ਰਾਹੁਲ ਗਾਂਧੀ ਇਹ ਦੱਸੇ ਕਿ ਰਾਜਾ ਵੜਿੰਗ ਦੇ ਖਿਲਾਫ ਹੁਣ ਕੀ ਐਕਸ਼ਨ ਹੋ ਰਿਹਾ ਤੇ ਸਮੁੱਚੀ ਕਾਂਗਰਸ ਪੰਜਾਬ ਤੋਂ ਕੌਮ ਤੋਂ ਦੇਸ਼ ਤੋਂ ਰਾਜਾ ਵੜਿੰਗ ਦੇ ਇਸ ਬਿਆਨ ਵਾਸਤੇ ਮਾਫੀ ਮੰਗ